ਵੈਸੇ ਐਸਾ ਤਾਂ ਕੋਈ ਦਿਨ ਨਹੀਂ ਜਦੋਂ ਮੇਰਾ ਸਿਰ ਦਰਦ ਨਾ ਹੁੰਦਾ ਹੋਵੇ। ਹਰ ਵਕਤ ਮੇਰਾ ਸਿਰ ਦਰਦ ਵਿੱਚ ਹੀ ਰਹਿੰਦਾ ਹੈ। ਇਹ ਸਿਰ ਦਰਦ ਦੀ ਬਿਮਾਰੀ ਅੱਜ ਤੋਂ ਨਹੀਂ ਲੱਗੀ, ਇਹ ਬਿਮਾਰੀ ਮੈਨੂੰ ਕਾਫੀ ਸਾਲਾਂ ਤੋਂ ਹੈ ਤੇ ਇਸ ਦਰਦ ਦਾ ਇਲਾਜ ਮੈਨੂੰ ਅੱਜ ਤੱਕ ਨਹੀਂ ਮਿਲਿਆ। ਜਦੋਂ ਵੀ ਮੇਰਾ ਸਿਰ ਦਰਦ ਹੁੰਦਾ ਹੈ, ਮੈਂ ਬਸ ਦਵਾਈ ਲੈ ਲੈਂਦਾ ਤੇ ਇਹ ਦਵਾਈ ਕੋਈ ਪੱਕਾ ਇਲਾਜ ਨਹੀਂ ਹੈਗਾ। ਜਦੋਂ ਇਸ ਦਵਾਈ ਦਾ ਅਸਰ ਖਤਮ ਹੁੰਦਾ ਹੈ, ਫਿਰ ਮੇਰਾ ਜਦੇ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸਮਝ ਨਹੀਂ ਲੱਗਦਾ ਇਹ ਸਿਰ ਹਮੇਸ਼ਾ ਦਰਦ ਵਿੱਚ ਹੀ ਕਿਉਂ ਰਹਿੰਦਾ ਹੈ। ਇਹ ਦਰਦ ਕੋਈ ਮਾਮੂਲੀ ਦਰਦ ਨਹੀਂ ਹੈਗਾ। ਇਸ ਦਰਦ ਦਾ ਦੁੱਖ ਬਹੁਤ ਵੱਡਾ ਹੈ। ਇਹ ਹੌਲੀ-ਹੌਲੀ ਮੇਰੀਆਂ ਅੱਖਾਂ ਕਮਜ਼ੋਰ ਕਰ ਦਿੰਦਾ ਹੈ, ਮੈਨੂੰ ਕਮਜ਼ੋਰ ਬਣਾ ਦਿੰਦਾ ਹੈ। ਜਦੋਂ ਇਹ ਦਰਦ ਛਿੜਦਾ ਵੈ, ਉਦੋਂ ਮੇਰੀ ਭੁੱਖ ਵੀ ਮਰ ਜਾਂਦੀ ਹੈ, ਕੁਝ ਖਾਣ ਦਾ ਮਨ ਹੀ ਨਹੀਂ ਕਰਦਾ। ਬਸ ਮੇਰਾ ਧਿਆਨ ਇਸੇ ਵਿੱਚ ਹੀ ਲੱਗਿਆ ਰਹਿੰਦਾ ਕਿ ਮੇਰਾ ਇਹ ਸਿਰ ਦਰਦ ਬੰਦ ਹੋ ਜਾਵੇ। ਸਿਰ ਵਿੱਚ ਇੱਕ ਐਸੀ ਨਾੜ ਖਿੱਚੀ ਜਾਂਦੀ ਹੈ ਜਿਸ ਨਾਲ ਮੈਨੂੰ ਚੱਕਰ ਵੀ ਆ ਜਾਂਦੇ ਨੇ। ਇਹ ਦਰਦ ਵੀ ਮੇਰੇ ਨਾਲ ਖੇਡਾਂ ਖੇਲਦਾ ਰਹਿੰਦਾ ਹੈ। ਮੈਨੂੰ ਕਦੇ ਵੀ ਪੂਰਾ ਸਿਰ ਦਰਦ ਨਹੀਂ ਹੁੰਦਾ, ਹਮੇਸ਼ਾ ਇੱਕ ਸਾਈਡ ਤੋਂ ਹੀ ਹੁੰਦਾ ਰਹਿੰਦਾ ਹੈ। ਜਿਵੇਂ ਮੇਰੇ ਸਿਰ ਦੇ ਚਾਰ ਹਿੱਸੇ ਨੇ, ਉੱਦਾਂ ਹੀ ਮੇਰਾ ਦਰਦ ਵੀ ਚਾਰ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਕਦੇ ਮੇਰਾ ਸਿਰ ਦਰਦ ਮੱਥੇ ਕੋਲੋਂ ਹੋ ਜਾਂਦਾ ਹੈ, ਕਦੇ ਇਹ ਦਰਦ ਖੱਬੇ ਪਾਸੇ ਹੋ ਜਾਂਦਾ ਹੈ ਤੇ ਕਦੇ ਸੱਜੇ ਪਾਸੇ ਹੋ ਜਾਂਦਾ ਹੈ ਤੇ ਕਦੇ ਸਿਰ ਦੇ ਪਿਛਲੇ ਪਾਸੇ ਹੋ ਜਾਂਦਾ ਹੈ। ਇਹ ਦਰਦ ਆਪਣੇ ਹਿਸਾਬ ਨਾਲ ਆਪਣੀ ਦਿਸ਼ਾ ਬਦਲਦਾ ਰਹਿੰਦਾ ਹੈ। ਇਸ ਦਰਦ ਨੂੰ ਇੱਕ ਨਾਮ ਵੀ ਦਿੱਤਾ ਹੋਇਆ ਹੈ, ਮਾਈਗ੍ਰੇਨ। ਕਹਿੰਦੇ ਨੇ ਕਿ ਜਿਹਨੂੰ ਮਾਈਗ੍ਰੇਨ ਦਾ ਦਰਦ ਹੁੰਦਾ ਹੈ, ਉਹਦੀ ਹਾਲਤ ਬਹੁਤ ਖਰਾਬ ਹੋ ਜਾਂਦੀ ਹੈ। ਉਸ ਇਨਸਾਨ ਵਿੱਚ ਸੋਚਣ ਦੀ ਤਾਕਤ ਮੁੱਕ ਜਾਂਦੀ ਹੈ। ਉਹ ਇਨਸਾਨ ਕਿਸੇ ਵੀ ਕੰਮ ਦਾ ਨਹੀਂ ਰਹਿੰਦਾ, ਬਸ ਇੱਕ ਆਲਸੀ ਇਨਸਾਨ ਬਣ ਕੇ ਰਹਿ ਜਾਂਦਾ। ਫਿਰ ਯਾਰ ਮੇਰਾ ਦਰਦ ਵੀ ਐਦਾਂ ਦਾ ਹੀ ਹੈ, ਸ਼ਾਇਦ ਮੈਨੂੰ ਵੀ ਮਾਈਗ੍ਰੇਨ ਹੈ। ਮੈਂ ਵੀ ਬਸ ਬਿਸਤਰ ਤੇ ਲੇਟਿਆ ਰਹਿਣਾ, ਮੈਂ ਵੀ ਬਸ ਵਾਧੂ ਸੋਚਦਾ ਰਹਿਣਾ, ਪਰ ਅਸਲ ਜ਼ਿੰਦਗੀ ਬਾਰੇ ਕਦੇ ਨਹੀਂ ਸੋਚਦਾ। ਜਦੋਂ ਇੱਕੋ ਗੱਲ ਨੂੰ ਬੰਦਾ ਸੋਚਦਾ ਰਵੇ ਤਾਂ 24 ਘੰਟੇ ਉਹੀ ਗੱਲ ਨੂੰ ਦਿਮਾਗ ਵਿੱਚ ਰੱਖੇ, ਫਿਰ ਉਹ ਗੱਲ ਸਾਡੇ ਦਿਮਾਗ ਦੀਆਂ ਨਾੜੀਆਂ ਖਿੱਚ ਦਿੰਦੀ ਹੈ। ਜਦੋਂ ਉਸ ਗੱਲ ਦਾ ਸਾਨੂੰ ਕੋਈ ਹਿੱਲਾ ਨਹੀਂ ਮਿਲਦਾ ਜਾਂ ਜਵਾਬ ਨਹੀਂ ਮਿਲਦਾ, ਫਿਰ ਦਿਮਾਗ ਭਾਰੀ ਹੋ ਜਾਂਦਾ ਹੈ, ਫਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਬਹੁਤ ਡਰ ਲੱਗਦਾ ਹੈ ਜਦੋਂ ਸਿਰ ਦਰਦ ਹੁੰਦਾ ਹੈ। ਇੱਦਾਂ ਲੱਗਦਾ ਹੈ ਮੇਰੀ ਜ਼ਿੰਦਗੀ ਦਾ ਅੰਤ ਹੋਣ ਵਾਲਾ ਹੈ। ਤੜਫ ਇੰਨੀ ਵੱਧ ਜਾਂਦੀ ਹੈ ਕਿ ਸਰੀਰ ਕੰਬਣ ਲੱਗ ਜਾਂਦਾ ਹੈ, ਅੱਖ ਵਿੱਚ ਪਾਣੀ ਆ ਜਾਂਦਾ ਹੈ। ਇਹ ਪਾਣੀ ਰੋਣ ਦਾ ਨਹੀਂ ਹੁੰਦਾ, ਇਹ ਪਾਣੀ ਦਿਮਾਗ ਦਾ ਪਾਣੀ ਹੁੰਦਾ ਹੈ। ਇਹ ਗੱਲ ਸੱਚ ਹੈ ਕਿ ਜਦੋਂ ਦਿਲ ਰੋਂਦਾ ਹੈ ਉਦੋਂ ਅੱਖਾਂ ਵਿੱਚ ਅੱਥਰੂ ਵਗ ਜਾਂਦੇ ਨੇ ਤੇ ਜਦੋਂ ਦਿਲ ਦੇ ਅੱਥਰੂ ਵਗਦੇ ਨੇ ਉਹ ਬੰਦੇ ਨੂੰ ਤਾਕਤ ਦਿੰਦੇ ਨੇ, ਦੂਜੇ ਦਿਨ ਜਿਉਣ ਲਈ ਤਿਆਰ ਕਰਦੇ ਨੇ। ਪਰ ਜਦੋਂ ਦਿਮਾਗ ਰੋਂਦਾ ਹੈ ਉਦੋਂ ਅੱਖਾਂ ਵਿੱਚੋਂ ਨਿਕਲਿਆ ਪਾਣੀ ਜ਼ਹਿਰੀਲਾ ਪਾਣੀ ਹੁੰਦਾ ਹੈ, ਜੋ ਸਿਰਫ ਮੌਤ ਦਾ ਰਸਤਾ ਦਿਖਾਉਂਦਾ ਹੈ। ਜਿਉਣ ਦੀ ਆਸ ਖਤਮ ਹੋ ਜਾਂਦੀ ਹੈ। ਦਿਮਾਗ ਇੰਨਾ ਜ਼ਿਆਦਾ ਖਰਾਬ ਹੋ ਜਾਂਦਾ ਹੈ ਕਿ ਸਿਰਫ ਇੱਕੋ ਰਸਤਾ ਦਿਖਦਾ ਹੈ ਤੇ ਉਹ ਰਸਤਾ ਮੌਤ ਦਾ ਹੁੰਦਾ ਹੈ।
ਫਿਰ ਸਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਇਨਸਾਨ ਆਪਣੀ ਮੌਤ ਆਪ ਕਰਦਾ ਹੈ ਤਾਂ ਉਹ ਮੌਤ ਕਿੰਨੀ ਭਿਆਨਕ ਹੁੰਦੀ ਹੈ। ਰੱਬ ਵੱਲੋਂ ਦਿੱਤੀ ਮੌਤ ਆਰਾਮ ਵਾਲੀ ਹੁੰਦੀ ਹੈ, ਪਰ ਜਦੋਂ ਮੌਤ ਮੇਰੇ ਹੱਥ ਵਿੱਚ ਹੋਵੇ ਫਿਰ ਉਸ ਮੌਤ ਦੇ ਰਸਤੇ ਭਿਆਨਕ, ਡਰਾਵਣੇ ਤੇ ਮੁਸ਼ਕਿਲ ਵਾਲੇ ਹੁੰਦੇ ਨੇ, ਜਿੱਥੇ ਤੁਰਨਾ ਬਹੁਤ ਔਖਾ ਲੱਗਦਾ ਹੈ। ਸਿਰ ਦਰਦ ਇੱਕ ਐਸੀ ਮੌਤ ਹੈ ਜੋ ਹਰ ਰੋਜ਼ ਮੈਨੂੰ ਆਉਂਦੀ ਹੈ। ਫਿਰ ਜਦੋਂ ਮੈਂ ਮਰਨ ਲੱਗਦਾ ਉਦੋਂ ਇਹ ਦਰਦ ਹਟ ਜਾਂਦਾ ਹੈ। ਇਹ ਮੌਤ ਤੜਫ ਤੜਫ ਕੇ ਆਉਂਦੀ ਹੈ। ਹਰ ਰੋਜ਼ ਇਹ ਮੌਤ ਮੇਰੇ ਨਾਲ ਖੇਲਾ ਖੇਲਦੀ ਹੈ, ਮੇਰੀ ਸਹਿਣ ਸ਼ਕਤੀ ਨੂੰ ਪਰਖਦੀ ਰਹਿੰਦੀ ਹੈ। ਮੈਂ ਅੱਜ ਵੀ ਇਸ ਦਰਦ ਨੂੰ ਝੱਲ ਰਿਹਾ। ਮੈਨੂੰ ਪਤਾ ਹੈ ਮੈਂ ਹਾਰ ਜਾਣਾ ਹੈ ਤੇ ਇਸ ਦਰਦ ਨੇ ਜਿੱਤ ਜਾਣਾ। ਇਸ ਦਰਦ ਨੇ ਇੱਕ ਦਿਨ ਆਪਣਾ ਜ਼ੋਰ ਮੈਨੂੰ ਦਿਖਾ ਦੇਣਾ। ਇਸ ਦਰਦ ਨੇ ਮੇਰੇ ਸਾਹ ਰੋਕ ਦੇਣੇ ਨੇ। ਤੇ ਮੈਨੂੰ ਇਹ ਵੀ ਪਤਾ ਹੈ ਮੈਂ ਸੁਪਨਿਆਂ ਵਿੱਚ ਹੀ ਇਸ ਦਰਦ ਨਾਲ ਮਰ ਜਾਣਾ ਹੈ ਤੇ ਮੈਂ ਸੁਪਨੇ ਵਿੱਚ ਹੀ ਰਹਿ ਜਾਣਾ ਹੈ ਤੇ ਮੇਰੇ ਸੁਪਨੇ ਬਸ ਫਿਰ ਸੁਪਨੇ ਹੀ ਰਹਿ ਜਾਣੇ ਨੇ। ਕੁਝ ਲਫ਼ਜ਼ ਸਿਰ ਦਰਦ ਤੇ ਗੌਰ ਕਰਿਓ। ਮੇਰੇ ਸਿਰ ਵਿੱਚ ਛਿੜਿਆ ਅੱਜ ਦਰਦ, ਇਹ ਦਰਦ ਬਹੁਤ ਭਿਆਨਕ ਦਰਦ। ਇਸ ਦਰਦ ਦਾ ਨਾ ਕੋਈ ਪੱਕਾ ਇਲਾਜ, ਮੌਤ ਨੂੰ ਨਜ਼ਦੀਕ ਲਿਆਉਂਦਾ ਇਹ ਸਿਰ ਦਰਦ। ਸਹਿਣਾ ਔਖਾ ਇਹ ਸਿਰ ਦਰਦ, ਦੱਸਣਾ ਔਖਾ ਇਹ ਸਿਰ ਦਰਦ। ਨਾ ਸੌਣ ਦਵੇ ਇਹ ਸਿਰ ਦਰਦ, ਨਾ ਜਿਉਣ ਦਿੰਦਾ ਇਹ ਸਿਰ ਦਰਦ। ਮੈਨੂੰ ਵਸ ਵਿੱਚ ਰੱਖਦਾ ਸਿਰ ਦਰਦ, ਮੈਨੂੰ ਸੋਚਣ ਨਾ ਦਿੰਦਾ ਸਿਰ ਦਰਦ। ਆਂਦਰਾਂ ਨੂੰ ਖਿੱਚ ਰੱਖਦਾ ਇਹ ਸਿਰ ਦਰਦ, ਨਬਜ਼ਾਂ ਨੂੰ ਵੱਢ ਸਿੱਟਦਾ ਇਹ ਸਿਰ ਦਰਦ। ਸਿਰ ਦਰਦ ਨਾਲੋਂ ਚੰਗਾ ਮੌਤ ਆ ਜਾਵੇ, ਰੋਜ਼ ਤੜਫ ਨਾਲੋਂ ਚੰਗਾ ਦਰਦ ਇੱਕੋ ਦਿਨ ਮੁੱਕ ਜਾਵੇ। ਉਮਰ ਦੇ ਨਾਲ ਵੱਧਦਾ ਸਿਰ ਦਰਦ, ਇੱਕੋ ਗੱਲ ਨੂੰ ਖਿੱਚਦਾ ਰਹਿੰਦਾ ਸਿਰ ਦਰਦ। ਸਿਰ ਦਰਦ ਦਾ ਕਰਾਂ ਅੱਜ ਮੈਂ ਅੰਤ, ਆਤਮ ਹੱਤਿਆ ਵੱਲ ਧੱਕਦਾ ਇਹ ਸਿਰ ਦਰਦ, ਆਤਮ ਹੱਤਿਆ ਵੱਲ ਧੱਕਦਾ ਇਹ ਸਿਰ ਦਰਦ। ਅਗਲੀ ਕਵਿਤਾ ਇਸ਼ਕ, ਗੌਰ ਕਰਿਓ। ਬਹੁਤਾ ਜ਼ੋਰ ਦਿਮਾਗ ਤੇ ਪਾ ਕੇ ਕੁਛ ਤੇਰੇ ਬਾਰੇ ਲਿਖਣਾ ਚਾਹਾਂ, ਬਹੁਤਾ ਜ਼ੋਰ ਦਿਮਾਗ ਤੇ ਪਾ ਕੇ ਕੁਛ ਤੇਰੇ ਬਾਰੇ ਲਿਖਣਾ ਚਾਹਾਂ। ਲਿਖਦਾ ਇਸ਼ਕ ਦੀਆਂ ਬਾਤਾਂ, ਫਿਰ ਲਕੀਰਾਂ ਇਸ਼ਕ ਸ਼ਬਦ ਉੱਤੇ ਪਾ ਜਾਂਦਾ। ਲਿਖਾਈ ਘਿਸੀ ਪਿੱਟੀ ਫਿਰ ਮੈਂ ਵੀ ਸਮਝ ਨਾ ਪਾਉਂਦਾ, ਲਿਖ ਕੇ ਪੁੱਠਾ ਸਿੱਧਾ ਫਿਰ ਮੈਂ ਭੁੱਲ ਜਾਂਦਾ। ਇਸ਼ਕ ਤੋਂ ਇਲਾਵਾ ਕੁਝ ਹੋਰ ਮੈਂ ਲਿਖਣਾ ਚਾਹੁੰਦਾ, ਇਸ਼ਕ ਤੋਂ ਇਲਾਵਾ ਕੁਝ ਹੋਰ ਮੈਂ ਲਿਖਣਾ ਚਾਹੁੰਦਾ। ਘੁੰਮ ਫਿਰ ਕੇ ਮੈਂ ਇਸ਼ਕ ਉੱਤੇ ਲਿਖ ਜਾਂਦਾ। ਭੁੱਲਣਾ ਚਾਹੁੰਦਾ ਮੈਂ ਇਸ਼ਕ ਦੀਆਂ ਯਾਦਾਂ, ਭੁੱਲਣਾ ਚਾਹੁੰਦਾ ਮੈਂ ਇਸ਼ਕ ਦੀਆਂ ਯਾਦਾਂ, ਮੈਂ ਇਸ਼ਕ ਮੁੜ ਤੋਂ ਤੇਰੇ ਨਾਲ ਕਰ ਜਾਣਾ।
ਸ਼ਬਦਾਂ ਨੂੰ ਸ਼ਬਦਾਂ ਨਾਲ ਮਿਲਾ ਕੇ ਕੁਝ ਮਤਲਬ ਮੈਂ ਕੱਢਣਾ ਚਾਹੁੰਦਾ। ਪਤਾ ਨਹੀਂ ਇਸ਼ਕ ਕੀ ਲਿਖਵਾ ਜਾਂਦਾ, ਮਤਲਬ ਮੈਂ ਵੀ ਸਮਝ ਨਾ ਪਾਉਂਦਾ। ਕਿਉਂ ਇਸ਼ਕ ਦੇ ਚੱਕਰਾਂ ਵਿੱਚ ਫਸਦਾ ਮਨ, ਮਨ ਨੂੰ ਹੋਰ ਕੋਈ ਕੰਮ ਨਾ ਆਂਦਾ। ਖੂਨ ਦਾ ਦੌਰਾ ਘਟੀ ਜਾਣਾ, ਮਨ ਆਪਣਾ ਕੰਮ ਸਹੀ ਤਰ੍ਹਾਂ ਕਰ ਨਾ ਪਾਉਂਦਾ। ਬਸ ਕਰ ਹੁਣ ਤੋੜ ਦੇ ਕਲਮ, ਪੰਨਿਆਂ ਨੂੰ ਫਾੜ ਹੁਣ ਜਿਲਤ ਤੇ ਆ ਜਾਨਾ। ਕੀ ਲਿਖਾਂ ਹੁਣ ਮੈਂ ਜਿਲਤ ਦੇ ਉੱਤੇ, ਜਿਲਤ ਨੂੰ ਅੱਗ ਦੇ ਹਵਾਲੇ ਕਰ ਜਾਨਾ। ਕਿਉਂ ਲਿਖਦਾ ਮੈਂ ਇਸ਼ਕ ਮੁਹੱਬਤ, ਕਿਉਂ ਲਿਖਦਾ ਮੈਂ ਇਸ਼ਕ ਮੁਹੱਬਤ, ਕਿਉਂ ਅੱਖਾਂ ਗਿੱਲੀਆਂ ਮੈਂ ਕਰ ਜਾਨਾ। ਤੇਰੀ ਸੂਰਤ ਇਸ਼ਕ ਵੇਲੇ ਚੇਤੇ ਆਵੇ, ਦੂਜਾ ਇਸ਼ਕ ਮੈਂ ਕਰ ਨਾ ਪਾਉਂਦਾ। ਕਿੰਨਾ ਸੌਖਾ ਕਹਿਣਾ ਤੂੰ ਚੱਲ ਸਮੇਂ ਦੇ ਨਾਲ, ਕਿੰਨਾ ਸੌਖਾ ਕਹਿਣਾ ਤੂੰ ਚੱਲ ਸਮੇਂ ਦੇ ਨਾਲ, ਸਮੇਂ ਨਾਲ ਦੁੱਖ ਆਪੇ ਘਟ ਜਾਣਾ। ਕੌਣ ਸਮਝਾਵੇ ਦੁੱਖ ਕਦੇ ਘਟਦਾ ਨਹੀਂ, ਬਸ ਇਹ ਦਿਲ ਪੱਥਰ ਤੋਂ ਮਿੱਟੀ ਬਣ ਜਾਣਾ। ਨਾ ਕਰੀ ਇਸ਼ਕ ਤੂੰ ਬੰਦਿਆ, ਨਾ ਕਰੀ ਇਸ਼ਕ ਤੂੰ ਬੰਦਿਆ, ਇਸ਼ਕ ਵਿੱਚ ਤੂੰ ਹਾਰ ਜਾਣਾ। ਇਸ਼ਕ ਕਰ ਬੰਦਾ ਝੱਲਾ ਹੋਵੇ, ਇਸ਼ਕ ਬਗੈਰ ਬੰਦਾ ਮਰ ਜਾਣਾ। ਇਸ਼ਕ ਕਰ ਬੰਦਾ ਝੱਲਾ ਹੋਵੇ, ਇਸ਼ਕ ਬਗੈਰ ਬੰਦਾ ਮਰ ਜਾਣਾ। ਅਗਲੀ ਕਵਿਤਾ ਮਿਹਨਤ ਕਰਦਾ ਰਹਿ, ਗੌਰ ਕਰਿਓ। ਮਿਹਨਤ ਕਰਦਾ ਰਹਿ, ਮਿਹਨਤ ਪੂਜਦਾ ਰਹਿ, ਮਿਹਨਤ ਰੰਗ ਲਿਆਵੇਗੀ, ਮਿਹਨਤ ਫਲ ਦਿਲਾਵੇਗੀ। ਮਿਹਨਤ ਕਰਦਾ ਇਨਸਾਨ ਚੰਗਾ ਲੱਗਦਾ ਹੈ, ਮਿਹਨਤ ਕਰਦਾ ਇਨਸਾਨ ਚੰਗਾ ਲੱਗਦਾ ਹੈ, ਮਿਹਨਤ ਨਾਲ ਹੀ ਸੰਸਾਰ ਚੱਲਦਾ ਹੈ। ਘਰ ਵਿੱਚ ਰੋਟੀ ਦਾ ਹਿੱਲਾ ਇਹ ਮਿਹਨਤ ਕਰਦੀ, ਵਿਹਲੇ ਬੈਠੇ ਨੂੰ ਸੁੱਕੀ ਮਿਲਦੀ। ਮਿਹਨਤ ਦੇ ਨੇ ਵੱਖਰੇ ਰਾਹ, ਕੁਝ ਚੰਗੇ ਤੇ ਕੁਝ ਮੰਦੇ ਰਾਹ। ਚੰਗੇ ਰਾਹਾਂ ਤੇ ਕੰਡੇ ਬਹੁਤੇ, ਮੰਦੇ ਰਾਹਾਂ ਦੇ ਮੰਦੇ ਨਤੀਜੇ। ਜੇ ਚਾਹੁੰਨਾ ਮਿਹਨਤ ਰੰਗ ਲਿਆਉਣੀ, ਕੰਡਿਆਂ ਦੀ ਪੀੜਾ ਸਹਿਣੀ ਪੈਣੀ। ਕੰਡਿਆਂ ਉੱਤੇ ਫਲ ਲੱਗੇ ਮੀਠਾ, ਸਬਰ ਦਾ ਘੁੱਟ ਮਿਹਨਤ ਨੇ ਪੀਤਾ। ਜੋ ਕਰਨਾ ਹਾਸਿਲ ਕਰ ਦਿਖਾ, ਜੋ ਕਰਨਾ ਹਾਸਿਲ ਕਰ ਦਿਖਾ, ਦੂਜਿਆਂ ਮੂਹਰੇ ਸਿਰ ਨਾ ਝੁਕਾ। ਕੰਮ ਨਾ ਸੋਚੀ ਕੋਈ ਛੋਟਾ ਵੱਡਾ, ਉੱਚਾ ਦੇਖ ਕਦੇ ਨਾ ਮੱਚਾਂ। ਸਿਰ ਉੱਤੇ ਭਾਵੇਂ ਤਾਜ ਹੋਵੇ, ਕਿਰਤ ਕਰਨੀ ਕਦੇ ਨਾ ਭੁੱਲਾਂ। ਹੱਡ ਭਾਵੇਂ ਟੁੱਟ ਕੇ ਰਹਿ ਜਾਣ, ਮਿਹਨਤ ਕਰਨੀ ਕਦੇ ਨਾ ਭੁੱਲਾਂ। ਕਰ ਮਿਹਨਤ ਕਦੇ ਹੰਕਾਰ ਨਾ ਕਰੀ, ਸਬਰ ਕਰ ਹਾਰ ਨਾ ਮੰਨੀ। ਦੂਜਿਆਂ ਦੇ ਚੁੱਲ੍ਹੇ ਤੇ ਮਿੱਟੀ ਨਾ ਪਾਵੀਂ, ਖੁਦ ਦੀ ਰੋਟੀ ਵੰਡ ਕੇ ਖਾਵੀਂ। ਭਾਵੇਂ ਸਭ ਕੁਝ ਗਵਾਚ ਜਾਵੇ, ਮਿਹਨਤ ਕਰ ਹਾਸਿਲ ਕਰ ਲਵੀਂ। ਮਿਹਨਤ ਦਾ ਵੇ ਵੱਡਾ ਦਰਜਾ, ਵੱਡਾ ਹੋ ਮਿਹਨਤ ਨਾ ਛੱਡਾਂ, ਵੱਡਾ ਹੋ ਮਿਹਨਤ ਨਾ ਛੱਡਾਂ।
ਅਗਲੀ ਕਵਿਤਾ ਚਿੱਟੇ ਖੂਨ ਦੇ ਰਿਸ਼ਤੇ, ਗੌਰ ਕਰਿਓ। ਖੂਨ ਦੇ ਰਿਸ਼ਤੇ ਚਿੱਟੇ ਖੂਨ ਦੇ ਹੋ ਗਏ ਨੇ, ਖੂਨ ਦੇ ਰਿਸ਼ਤੇ ਚਿੱਟੇ ਖੂਨ ਦੇ ਹੋ ਗਏ ਨੇ। ਖੂਨ ਡੁੱਲ੍ਹਾ ਦੇਖ ਰਿਸ਼ਤੇ ਖੂਨ ਪੀ ਜਾਂਦੇ ਨੇ। ਰਿਸ਼ਤੇ ਰਿਸ਼ਤੇਦਾਰ ਨਹੀਂ ਸ਼ਰੀਕ ਬਣ ਜਾਂਦੇ ਨੇ, ਰਿਸ਼ਤੇ ਰਿਸ਼ਤੇਦਾਰ ਨਹੀਂ ਸ਼ਰੀਕ ਬਣ ਜਾਂਦੇ ਨੇ। ਲੋੜ ਪਵੇ ਤੇ ਰਿਸ਼ਤੇ ਮੂੰਹ ਮੋੜ ਜਾਂਦੇ ਨੇ। ਕੋਈ ਦੁੱਖ ਤੇ ਸੁੱਖ ਦਾ ਪਤਾ ਨਹੀਂ, ਕੋਈ ਦੁੱਖ ਤੇ ਸੁੱਖ ਦਾ ਪਤਾ ਨਹੀਂ, ਇਹ ਮਰ ਗਿਆ ਦੇ ਕੋਲ ਪਹੁੰਚ ਜਾਂਦੇ ਨੇ। ਫਰਜ਼ ਮਤਲਬ ਦਾ ਨਿਭਾਈ ਜਾਣ ਕੇ ਖੂਨ ਦੇ ਰਿਸ਼ਤੇ ਮਤਲਬੀ ਬਣ ਜਾਂਦੇ ਨੇ। ਇਹ ਪੁੱਤ ਪਿਓ ਦਾ ਬਣ ਗਿਆ ਪ੍ਰਾਹੁਣਾ ਸਹੁਰੇ ਦਾ, ਇਹ ਪੁੱਤ ਪਿਓ ਦਾ ਬਣ ਗਿਆ ਪ੍ਰਾਹੁਣਾ ਸਹੁਰੇ ਦਾ। ਸਹੁਰੇ ਘਰ ਜਵਾਈ ਸੱਪ ਵੇ, ਸਹੁਰਾ ਪਰਿਵਾਰ ਕੁੜੀ ਤੋਂ ਸੰਭਲੇ ਨਾ, ਪੇਕੇ ਭਰਜਾਈ ਨੂੰ ਦਿੰਦੀਆਂ ਮੱਤਾਂ ਨੇ। ਜ਼ਮੀਨਾਂ ਦੇ ਹੱਕ ਪੁੱਤ ਵੰਡ ਲੈਣ, ਜ਼ਮੀਨਾਂ ਦੇ ਹੱਕ ਪੁੱਤ ਵੰਡ ਲੈਣ, ਮਾਂ ਪਿਓ ਧੀਆਂ ਪੱਲੇ ਰਹਿ ਜਾਂਦੇ ਨੇ। ਸ਼ਮਸ਼ਾਨ ਵਿੱਚ ਦਰਖਤ ਵੱਢੀ ਜਾਣ, ਬੁੱਢਿਆਂ ਦੇ ਮੰਜੇ ਟੁੱਟੀ ਜਾਂਦੇ ਨੇ। ਅੱਖ ਮੈਲੀ ਚਾਚੇ ਮਾਮਿਆਂ ਦੀ, ਅੱਖ ਮੈਲੀ ਚਾਚੇ ਮਾਮਿਆਂ ਦੀ, ਭਾਣਜੀਆਂ ਭਤੀਜੀਆਂ ਨੂੰ ਛੇੜੀ ਜਾਂਦੇ ਨੇ। ਜੇ ਮੈਂ ਪਰਦੇਸ ਵਿੱਚ ਵਿਕਣਾ ਹੁੰਦਾ, ਵਿਆਹ ਭਰਾਵਾਂ ਨਾਲ ਕਰਵਾ ਦਿੰਦੇ ਨੇ। ਇਹ ਤਾਂ ਕੁਝ ਨਹੀਂ, ਮੈਂ ਬਹੁਤ ਕੁਝ ਦੱਸਣਾ ਚਾਹੁੰਦਾ ਵਾਂ, ਮੇਰਾ ਦੱਸਣ ਲੱਗੇ ਹੱਥ ਕੰਬੀ ਜਾਂਦੇ ਨੇ। ਮੈਂ ਖੂਨ ਦੇ ਰਿਸ਼ਤੇ ਬਦਨਾਮ ਨਹੀਂ ਕਰਦਾ, ਇਹ ਖੁਦ ਆਪਣੀ ਹੱਥੀਂ ਬਦਨਾਮ ਹੋ ਜਾਂਦੇ ਨੇ। ਜੇ ਘਰ ਵਿੱਚ ਧੀ ਦਾ ਵਾਸ ਹੋਵੇ, ਜੇ ਘਰ ਵਿੱਚ ਧੀ ਦਾ ਵਾਸ ਹੋਵੇ,
ਤਾਂ ਯਾਰਾਂ ਨੂੰ ਘਰ ਵਿੱਚ ਤਵੱਜੋ ਨਾ ਦਵੀਂ।
ਮਾਂ ਤੋਂ ਪੱਕੀ ਰੋਟੀ ਮਿਲ ਜੇ ਤਾਂ ਗਵਾਂਢੀ ਮੂਹਰੇ ਹੱਥ ਨਾ ਅੱਡੀਂ। ਬੁਢਾਪਾ ਮੈਂ ਹੁਣ ਇਕੱਲੇ ਕੱਟਣਾ, ਬੁਢਾਪਾ ਮੈਂ ਹੁਣ ਇਕੱਲੇ ਕੱਟਣਾ, ਮੇਰੀ ਕੁੱਖ ਤੋਂ ਜੰਮੇ ਮੈਨੂੰ ਛੱਡ ਗਏ ਨੇ। ਇਹ ਰਿਸ਼ਤੇ ਖੂਨ ਦੇ ਚਿੱਟੇ ਹੋ ਗਏ ਨੇ, ਇਹ ਰਿਸ਼ਤੇ ਖੂਨ ਦੇ ਚਿੱਟੇ ਹੋ ਗਏ ਨੇ, ਇਹ ਰਿਸ਼ਤੇ ਖੂਨ ਦੇ ਚਿੱਟੇ ਹੋ ਗਏ ਨੇ। ਧੰਨਵਾਦ।